ਬੀਤੇ ਕੱਲ ਤੋਂ ਇੱਕ ਖਬਰ ਕਾਫੀ ਚਰਚਾ ਦੇ ਅਵਸ਼ਾ ਬਣੀ ਹੋਈ ਆ ਜਿਸ ਦੇ ਵਿੱਚ ਇੱਕ ਮਹਿਲਾ ਕੌਨਸਟੇਬਲ ਦੀ ਥਾਰ ਦੇ ਵਿੱਚੋਂ ਚਿੱਟਾ ਫੜਿਆ ਗਿਆ ਤਾਂ ਚਿੱਟੇ ਸਮੇਤ ਮਹਿਲਾ ਕੌਨਸਟੇਬਲ ਅਮਨਦੀਪ ਕੌਰ ਗ੍ਰਿਫਤਾਰ ਕਰ ਲਈ ਗਈ ਹੈ ਪੇਸ਼ ਕਰ ਦਿੱਤਾ ਕੋਰਟ ਦੇ ਵਿੱਚ ਕੋਰਟ ਦੇ ਵੱਲੋਂ ਇੱਕ ਦਿਨ ਦਾ ਰਿਮਾਂਡ ਦੇ ਦਿੱਤਾ ਤੇ ਰਿਮਾਂਡ ਦੇ ਦੌਰਾਨ ਖੁਲਾਸੇ ਤਾਂ ਜਰੂਰ ਹੋਣਗੇ ਪਰ ਇਹ ਰਿਮਾਂਡ ਦੇ ਦੌਰਾਨ ਅਮਨਦੀਪ ਤੋਂ ਖੁਲਾਸੇ ਹੋਣ ਦੀ ਬਜਾਏ ਇੱਕ ਮਹਿਲਾ ਕੈਮਰੇ ਸਾਹਮਣੇ ਆਈ ਆ ਉਸ ਦੇ ਵੱਲੋਂ ਵੱਡੇ ਖੁਲਾਸੇ ਕਰ ਦਿੱਤੇ ਕਈ ਵੱਡੇ ਅਫਸਰਾਂ ਦੇ ਬਾਰੇ ਵੀ ਜ਼ਿਕਰ ਕਰ ਦਿੱਤਾ ਕਿ ਇਹ ਜੋ ਪੁਲਿਸ ਵਾਲੀ ਐ ਜੋ ਚਿੱਟੇ ਦੀ ਤਸਕਰੀ ਕਰਦੀ ਸੀ ਚਿੱਟੇ ਨਾਲ ਹੀ ਇਸ ਨੇ ਆਪਣਾ ਘਰ ਬਣਾਇਆ ਕਹਿੰਦੇ ਇਸ ਦਾ ਘਰ ਬਿਠਾਇਆ ਜਾਵੇ ਤੇ ਇਹ ਵੱਡੇ ਅਫਸਰਾਂ ਦੇ ਨਾਲ ਐਸਐਸਪੀ ਤੱਕ ਦੇ ਰੈਂਕ ਦੇ ਅਫਸਰਾਂ ਦੇ ਨਾਲ ਰਾਤਾਂ ਕੱਟ ਗਿਆ ਜਾਂ ਕਹਿੰਦੀ ਮੇਰੇ ਪਤੀ ਦੇ ਨਾਲ ਵੀ ਇਹ ਰਹਿੰਦੀ ਰਹੀ ਮੈਨੂੰ ਤੇ ਮੇਰੇ ਦੋ ਬੱਚਿਆਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਤਾਂ ਉਹ ਮਹਿਲਾ ਅਖਰ ਕੀ ਇਲਜ਼ਾਮ ਲਾ ਰਹੀ ਆ ਇਸ ਪੁਲਿਸ ਕਨਸਟੇਬਲ ਦੇ ਉੱਤੇ ਜਿਸ ਨੂੰ ਕੀ ਹੁਣ ਬਰਖਾਸਤ ਵੀ ਕਰ ਦਿੱਤਾ ਨੌਕਰੀ ਤੋਂ ਵੀ ਗਈ ਜੇਲ੍ਹ ਦੀਆਂ ਸਲਾਖਾਂ ਪਿੱਛੇ ਵੀ ਗਈ ਤਾਂ ਉਹ ਮਹਿਲਾ ਦੇ ਉੱਤੇ ਇਲਜ਼ਾਮ ਜਿਹੜੇ ਨੇ ਇਹ ਔਰਤ ਲਗਾ ਰਹੀ ਆ ਕੋਈ ਕੁਝ ਕਹਿ ਰਹੀ ਆ ਪੂਰੀ ਗੱਲ ਬਾਤ ਸੁਣਾਉਣੀ ਆ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੂਗੀ ਤੇ ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਆ ਤੇ ਖੁੱਲੀ ਰਿਕਵੈਸਟ ਵੀ ਕਰ ਰਹੀ ਆ ਜਿਹੜੇ ਅਫਸਰ ਇਹਨਾਂ ਸਿਯੋਤ ਕਰ ਰਹੇ ਨੇ ਮੈਂ ਰਿਕਵੈਸਟ ਕਰਦੀ ਆ ਬਹੁਤ ਤੁਸੀਂ ਲੋਕਾਂ ਦੇ ਨਾਲ ਘਰ ਖਰਾਬ ਕਰਤੇ ਹੁਣ ਨਾ ਕਰੋ ਤੁਹਾਡੇ ਕੀ ਬੇਨਤੀ ਹੈ ਛੱਡੋ ਇਹ ਜਿਹੇ ਬੰਦਿਆਂ ਤੋਂ ਦੂਰ ਆਦਾ ਵੀ ਘਰ ਵਸਾਓ ਤੇ ਦੂਜਿਆਂ ਦਾ ਵੀ ਵਸਣ ਦਿਓ ਐਸ ਐਸਪੀ ਮੈਨੂੰ ਮਿਲਣ ਆਇਆ ਤੁਸੀਂ ਕੋਈ ਸ਼ਿਕਾਇਤ ਦੇਣਾ ਹੈ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹਨੀ ਆ ਦੂਜਿਆਂ ਦੇ ਘਰ ਟਾਏ ਨਾ ਬਰਡੋਜਰ ਜਿਹੜੇ ਚਿੱਟਾ ਵੇਚਦੇ ਸੀਗੇ ਐਂਦੇ ਘਰ ਵੀ ਟਾਇਆ ਜਾਵੇ ਬਰਡੋਜਰ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਐਸ ਲੈਡਿਸ ਦੇ ਬਹੁਤ ਖੁਲਾਸੇ ਹੋਣਗੇ ਦਿਮਾਗ ਮਿਲਿਆ ਜੱਸਾ ਸਾਹਿਬ ਕੋਲ ਦਿਮਾਗ ਨਾਲ ਚੰਗੀ ਦਾ ਤਸੱਲੀ ਬਲਵਿੰਦਰ ਸਿੰਘ ਨੂੰ ਕਾਬੂ ਕਰੋ ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ ਤੇ ਜੋ ਨਸ਼ਾ ਤਸਕਰ ਨੇ ਇਹ ਫਾਜ਼ਲ ਘਾਤੋਂ ਨਸ਼ਾ ਲੈ ਕੇ ਆਂਦੀ ਆ 4 ਤਰੀਕ ਨੂੰ ਇਹਦੇ ਕੋਲ 1 ਕਿਲੋ 300 ਗ੍ਰਾਮ ਨਸ਼ਾ ਸੀਗਾ ਚਿੱਟਾ ਸੀਗਾ ਕਿਸਾਨ ਚੌਕ ਤੇ ਵੀਡੀਓ ਹੈ ਸਦਰ थाना ਦੇ ਵਿੱਚ ਪ੍ਰੈਜਰ ਦੋਨੇ ਵਰਨਾ ਗੱਡੀ ਤੇ ਸੀ ਦਿੱਲੀ ਨੰਬਰ ਸੀ ਠੀਕ ਹੈ ਜੀ ਗੱਡੀ ਦੇ ਪਿਛਲੇ ਪਾਸੇ ਸੀਗਾ ਪ੍ਰੋਜ ਪ੍ਰਤੂ ਲੈ ਕੇ ਆਏ ਸੀ ਪ੍ਰਸ਼ਾਸਨ ਨੇ ਰੋਕਿਆ ਵੀ ਮੁਲਾਜ਼ਮਾਂ ਨੇ ਰੋਕਿਆ ਇਹਨੇ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ ਕਹਿੰਦੀ ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ ਮੈਂ ਵੀ ਮੁਲਾਜ਼ਮਾਂ ਉੱਥੇ ਕਿਉਂਕਿ ਲੇਡੀ ਮੁਲਾਜ਼ਮ ਨਹੀਂ ਸੀ ਮੋਕੇ ਤੇ ਤੇ ਉੱਥੇ ਜਿਹੜਾ ਦਾ ਮੁਲਾਜ਼ਮਾਂ ਦਾ ਬੰਦਿਆਂ ਦਾ ਜੋਰ ਨਹੀਂ ਚੱਲਿਆ ਕਿਉਂਕਿ ਇਹਨਾਂ ਕੰਮ ਹੀ ਐ ਇਹ ਅਲਿਗੇਸ਼ਨ ਲਾ ਦਿੰਦੀ ਆ ਵੀ ਮੇਰੇ ਤੇ ਹੱਥ ਪਾਇਆ ਇਸ ਕਰਕੇ ਗੱਡੀ ਚੱਲੀ ਉਹ ਵੀਡੀਓ ਸਦਰਖਾਨੇ ਚ 4 ਤਰੀਕ ਨੂੰ ਕਹੇ ਫਾਜ਼ਲ ਕਹਤੋ ਲੋਕੇਸ਼ਨ ਚੈੱਕ ਕਰੋ 파ਜਲ ਕਾ ਤਾਂ 1 ਕਿਲੋ 300 ਗ੍ਰਾਮ ਹਿਰੋਇਨ ਲੈ ਕੇ ਆਈ ਐ 10:00 7 ਵਜੇ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਉਪਰਾਲਾ ਜਿਹੜਾ ਇੰਨਾ ਬਹੁਤ ਵਧੀਆ ਮਾਨ ਸਰਕਾਰ ਦਾ ਬਹੁਤ ਵਧੀਆ ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਰਿਆ ਜਾਂ ਕੋਈ ਮੁਲਾਜ਼ਮ ਹੈ ਤੇ ਕੋਈ ਕੋਈ ਵੀ ਅਧਿਕਾਰੀ ਬੂਰਾ ਕੰਮ ਕਰ ਰਿਹਾਗਾ ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ ਤੁਸੀਂ ਕਹ ਰਹੇ ਵੀ ਵੱਡੇ ਅਧਿਕਾਰੀਆਂ ਨਾਲ ਇਹ ਰਿਲੇਸ਼ਨ ਹੈ ਵੱਡੇ ਅਧਿਕਾਰੀ ਕਿੱਡੀ ਗੱਲ ਵੱਡੇ ਆ ਵੱਡੇ ਜੀ ਐਸਐਸਪੀ ਐਸਪੀ ਡੀਐਸਪੀ ਜਿਨ੍ਹਾਂ ਦੇ ਵਿਧ ਪ੍ਰੂਫ ਮੇਰੇ ਕੋਲ ਨੇ ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਆ ਇਹ ਉਹ ਕੱਲ ਵੀ ਪਕੜੀ ਗਈ ਐ ਉਹਨਾਂ ਦੇ ਨਾਮ ਲੈ ਰਹੀ ਸੀ ਮੈਨੂੰ ਬਚਾ ਲਣਗੇ ਪਟਿੰਡੇ ਵੀ ਰਹੇ ਐ ਸੱਤ ਸਾਲ ਪਹਿਲਾਂ ਡਿਊਟੀ ਕਰਕੇ ਗਏ ਐ ਪ੍ਰੈਜ਼ੈਂਟ ਵੀ ਹੁਣ ਕਿੱਥੇ ਨੇ ਮੈਂ ਮੈਂ ਜਦੋਂ ਟਾਈਮ ਆਊਗਾ ਪ੍ਰੂਫ ਹੈਗੇ ਤੁਹਾਡੇ ਕੋਲ ਮੇਰੇ ਕੋਲ ਹੈ ਜੀ ਕੋਈ ਚੈਂਟਾਂ ਨੇ ਉਹਨਾਂ ਦੀਆਂ ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਦਿੱਤੀਆਂ ਨੇ ਇਹਨੂੰ ਐਕਸਰਸਾਈਜ਼ ਆਣੀਆਂ ਸਭ ਕੁਝ ਪ੍ਰੂਫ ਕਰ ਐਸ ਐਸ ਪੀ ਖੁਦ ਐਸ ਐਸ ਪੀ ਐਸ ਪੀ ਡੀ ਐਸ ਪੀ ਸਾਬੂ ਦਾ ਮੇਰੇ ਕੋਲ ਵੀਡੋ ਪ੍ਰੂਫ ਨੇ ਇਸ ਕਰਕੇ ਮੈਂ ਰਿਕਵੈਸਟ ਕਰ ਰਹੀ ਹਾਂ ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲਣਗੇ ਇਹ ਜਿਹੇ ਬੰਦੇ ਨੂੰ ਛੱਡ ਦਿਓ ਦੂਰ ਹੋ ਜਾ ਮੇਰਾ ਇਹ ਕਾਰਵਸਨ ਦਿੱਤਾਗਾ ਤੁਹਾਡਾ ਵੀ ਕਾਰੋ ਜਾਣ ਦੂਗੀ ਉਹਨਾਂ ਨੂੰ ਵੀ ਪਤਾ ਹੈ ਬਲੈਕਮੇਲ ਹੀ ਕਰਦੀ ਰਹੀ ਹੈ ਤੁਹਾਡੇ ਕੋਲੇ ਪ੍ਰੂਫ ਹੈਗੇ ਆ ਸਾਰੇ ਹਨਾ ਤੁਸੀਂ ਉਹਨਾਂ ਦੇ ਨਾਮ ਲੈ ਲਓ ਨਾਮ ਨਹੀਂ ਐਵੇਂ ਆਪਾਂ ਨਾਮ ਨਹੀਂ ਲੈਣਾ ਨਾ ਕਰ ਕਰਾਂਗੇ ਜਦੋਂ ਬਟਾ ਮੇਰੀ ਜਦੋਂ ਸੁਣਵਾਈ ਨਹੀਂ ਕੀਤੀ ਗਈ ਇਹਨੇ ਕਰਤੇ ਬਰਡੋਜਰ ਫੇਰ ਜਾਵੇ ਮੈਨੂੰ ਮੇਰਾ ਘਰ ਦਵਾਜ ਜਾਵੇ ਮੈਂ ਕਰਾਇਆ ਤੇ ੱੱਕੇ ਖਾਂਦੀ ਪੁਰਦੀਆ ਮੇਰਾ ਕਾਰ ਸੀਗਾ ਦੋ ਗੱਡੀਆਂ ਸੀ ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆ ਟੋਟਲ ਅਮਨਦੀਪ ਕੋ 6 ਗੱਡੀਆਂ ਨੇ ਦੋ ਇਨੋਵਾ ਓਡੀ ਵਰਨਾ ਥਾਰ ਬੁਲਟ ਸਕੂਟਰੀ ਰੋਲਕ ਜੀਆਂ ਘੜੀਆਂ ਸੋਨਾ ਚਾਂਦੀ ਠੀਕ ਹੈ ਮੈਂ ਲੋਨ ਤੇ ਕਰਦੇ ਸੀ ਇਹ ਚਿੱਟੇ ਤੋਂ ਚਿੱਟੇ ਤੋਂ ਬਣਾਇਆ ਕਿ ਤੁਸੀਂ ਆਪਸੇ ਆਨੇ ਹੋ ਇੰਨੇ ਮੁਲਾਜ਼ਮ ਨੇ ਕਾਂਸਟੇਬਲਾਂ ਦੀ ਰੈਕਚ ਡਿਊਟੀ ਕਰਦੇ ਨੇ ਠੀਕ ਹੈ ਤੁੱਪੇ ਬੈਠੇ ਹੁੰਦੇ ਨੇ ਉਹਨਾਂ ਕੋ ਤਾਂ ਹੱਥ ਤੱਕ ਲਾਉਂਦੇ ਕਿਸ਼ਤਾ ਹੀ ਨਹੀਂ ਭਰੀਆਂ ਗਈਆਂ ਇਹ ਜੋ 2-2 ਕਰੋੜ ਦੇ ਕੋਟੇ ਕਿੱਥੋਂ ਲੈ ਸਕਦਾਗਾ ਕਦੇ ਕਿੰਨੂ ਬਲੈਕਮੇਲ ਕਰਦੀ ਹੈ ਕਦੇ ਕਿੰਨੂ ਬਲੈਕ ਇਹਦਾ ਤੰਦਾ ਹੈ ਇਹ ਬਲਵਿੰਦਰ ਸਿੰਘ ਨਾਲ ਵੀ ਲਿਆ ਹੋਇਆ ਉਹਨੂੰ ਬਲਵਿੰਦਰ ਸਿੰਘ ਨੂੰ ਅਰੈਸਟ ਕਰੋ ਜਿਵੇਂ ਮਰਜੀ ਮੈਨੂੰ ਕੁਝ ਵੀ ਕਰ ਸਕਦਾ ਬਲਵਿੰਦਰ ਸਿੰਘ ਮੇਰੇ ਬੱਚਾ ਉਹ ਕੁਲਾ ਚੈਲੰਜ ਕਰਦਾ ਤੇਰੇ ਲੱਗਦਾ ਤੋੜਾਂਗਾ ਬਲਵਿੰਦਰ ਸਿਰਫ ਇੱਕ ਦਿਨ ਦਾ ਹੀ ਦਿੱਤਾ ਹੈ ਕਹਿੰਦੇ ਰਿਮਾਂਡ ਸਿਰਫ ਇੱਕ ਦਿਨ ਦਾ ਨਹੀਂ ਦੇਣਾ ਚਾਹੀਦਾ ਸੀ ਨਾ ਜੇ ਦੇ ਵੀ ਦਿੱਤਾ ਜੱਜ ਨੇ ਇੱਕ ਦਿਨ ਚ ਕਿੰਨੇ ਚ ਪੁਲਿਸ ਬਹੁਤ ਕੁਝ ਸਾਬਤ ਕਰ ਸਕਦੀ ਹੈ ਕਹਿੰਦੇ ਵੀ ਇਹ ਤੁਸੀਂ ਚਿੱਟਾ ਵੇਚਦੇ ਵੀ ਕਹਿੰਦੇ ਵੀ ਹੈ ਚਿੱਟਾ ਲੰਦਾ ਵੀ ਹੈ ਮੈਂ ਉਦੋਂ ਵੀ ਬਹੁਤ 2022 ਚ ਵੀ ਬਹੁਤ ਕਾਸੀ ਸੀ ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ ਹੈ ਨਹੀਂ ਜੀ ਨਹੀਂ ਬੀਲੀ ਭਗਤਾ ਜੀ ਸਰਕਾਰੀ ਮੁਲਾਜ਼ਮ ਜੀ ਸਰਕਾਰੀ ਮੁਲਾਜ਼ਮ ਵੀ ਕਰਦਾ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਸਰਕਾਰੀ ਹੀ ਸਰਕਾਰੀ ਦੀ ਸਪੋਰਟ ਕਰਦਾ ਰਪੋਟਾਂ ਬਦਲਤੀਆਂ ਹੋਣਗੀਆਂ ਆਪਾਂ ਨਾਲ ਰਹਿਨੇ ਆ ਲਾਂਦੀ ਚਿੱਟਾ ਲਾਂਦੀ ਵੀ ਐ ਚਿੱਟਾ ਵੇਚਦੀ ਦੀ ਐ ਇਹਦਾ ਕੰਮ ਹੀ ਐ ਜੀ ਤੁਸੀਂ ਬਲਵਿੰਦਰ ਸਿੰਘ ਦਾ ਨਾਮ ਲੈ ਰਹੇ ਉਹਦੇ ਕੋਲ ਵੀ ਪ੍ਰੂਫ ਹੈਗਾ ਹਾਂ ਜੀ ਹੁੰਦਾ ਪਲਾ ਵੀ ਸਾਰਾ ਕੁਝ ਹੀ ਐ ਮੇਰੇ ਕੋਲ ਗੈਂਗਸਟਰ ਐ ਇੰਨੇ ਇੰਨੇ ਪ੍ਰੂਫ ਐ ਦੋ ਨਾਜਾਇਜ਼ ਅਸਲੇ ਠੀਕ ਹੈ ਹੁਣ ਵੀ ਨਿੱਕੀਆਂ ਪੁੜੀਆਂ ਬਣਾ ਕੇ ਇਹਨੇ ਸਟicker ਲਾਏ ਹੋ ਇਸ ਗੱਡੀ ਦੇ ਉੱਤੇ ਪੰਜਾਬ ਪੁਲਿਸ ਇਸ ਕਰਕੇ ਇਹਦੀ ਗੱਡੀ ਨੂੰ ਕੋਈ ਹੱਥ ਨਹੀਂ ਲਾਂਦਾ ਸੀਗਾ ਬਲਵਿੰਦਰ ਇਹ ਲੈ ਕੇ ਆਂਦੇ ਸੀ ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ ਉਹਨੂੰ ਜੂਰ ਪੜਿਆ ਜਾਵੇ ਬਹੁਤ ਖੁਲਾਸੇ ਹੋਣਗੇ ਪਹਿਲਾਂ ਵੀ ਪੰਜਾਬ ਕਦਮੇ ਚੱਲ ਰਿਹਾ ਬਲਵਿੰਦਰ ਸਿੰਘ ਦੇ ਉੱਤੇ ਅਸਲੀ ਨਾ ਹੀ ਹੀਰੋਇਨ ਦੇ ਵੀ ਗੱਡੀ ਕੀ ਦੇ ਨਾਮ ਤੇ ਹੈ ਅਮਨਦੀਪ ਦੇ ਕੈਸ਼ ਗੱਡੀਆਂ ਪਹਿਲਾਂ ਇਹਦੇ ਕੋਲ ਗੱਡੀ ਸੀ 788 ਨੰਬਰ Thar ਉਹ ਗੱਡੀ ਪਤਾ ਨਹੀਂ ਕਿੱਥੇ ਕਰਤੀ ਦੂਜੀ ਨਾਂ ਦੀ ਗੱਡੀ ਲਈ ਇਹਨੇ Thar ਦੋ ਗੱਡੀਆਂ ਪਹਿਲਾ ਵਾਲੀ ਗੱਡੀ ਕਿਹਦਾ ਚੈੱਕ ਕਰਤੀ ਕਿਨੇ ਓਡੀ ਗੱਡੀ ਵੀ ਅੱਜ ਖੜੀ ਐ ਬੀਨ ਰੋਡ ਤੇ ਮਾਨਾ ਗੱਡੀ ਸੋਨ ਨੂੰ ਕੋਲਾ ਬੂਟ ਚ ਸਟicker ਲਾਇਆ ਇਹ ਬਲੂ ਬੂਟ ਚਲਾਂਦੀ ਐ ਗੋਟ ਨੇ ਚਲਾਂਦੀ ਬਲਵਿੰਦਰ ਐ ਬਲਵਿੰਦਰ ਸਟicker ਲਗਾ ਕੇ ਕਿਵੇਂ ਚਲਾ ਸਕਦਾ ਪੰਜਾਬ ਪੁਲਿਸ ਦਾ ਇੰਨਾ ਮਤਲਬ ਤੁਸੀਂ ਲੋਕਾਂ ਤੇ ਤੋਸ ਮੰਨਦੇ ਹੋ ਪੰਜਾਬ ਪੁਲਿਸ ਨੂੰ ਬਦਨਾਮ ਕਰਦੇ ਹੋ ਕਈ ਅਫਸਰ ਬਹੁਤ ਵਧੀਆ ਨੇ ਪਰ ਕਈ ਨਾਲ ਮਿਲੇ ਹੋਏ ਨੇ ਤੋਂ ਨੂੰ ਮੈਂ ਸਾਰਿਆਂ ਨੂੰ ਗੁਸ਼ਾਰਸ਼ ਕਰਨਾ ਚਾਹਨੀ ਆ ਇਹਿੰਦਾ ਕਰਤੇ ਬਰ ਡੋਰਜਰ ਫੇਰਿਆ ਹੀ ਜਾਵੇ ਇਹਦਾ ਕਾਰੋ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ ਡਿਉਟੀ ਕਰਕੇ ਨਹੀਂ ਬਣਾਇਆ ਇਹ ਹਸਪੀਟਲ ਦੇ ਵਿੱਚ ਡਿਉਟੀ ਕਰਦੀ ਆ ਪੁਲਿਸ ਲਾਈਨ ਚ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ ਡਿਉਟੀ ਮਾਨਸਾ ਪਰ ਕਰਦੀ ਪੁਲਿਸ ਲਾਈਨ ਦੇ ਵਿੱਚ ਇਹ ਇੰਨਾ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ ਡਿਉਟੀ ਮਾਨਸਾ ਕਰ ਪੁਲਿਸ ਲਾਈਨ ਚ ਰਹੀ ਆ ਐਸੀ ਤਰ੍ਹਾਂ ਲੇ ਟੀਕੇ ਲਾ ਰਹੀ ਆ ਇਹਨੇ ਨਰਸ ਦਾ ਕੋਰਸ ਕੀਤਾ ਪ੍ਰੂਫ ਕੀਤਾ ਜਾਵੇ ਇਹਨੇ ਨਰਸ ਦਾ ਕੋਰਸ ਕੀਤਾ ਤੁਸੀਂ ਉਹ ਪ੍ਰਾਪਰਟੀ ਦੀ ਗੱਲ ਕਰ ਰਹੇ ਸੀਗੇ ਖਰਤਣਾ ਮੈਨੂੰ ਦੋਨਾਂ ਤੋਂ ਹੈ ਜੇ ਇਹ ਅੰਦਰ ਹੈ ਤੇ ਇਹਨੇ ਆਪ ਤੁਹਾਨੂੰ ਬਲਵਿੰਦਰ ਨੂੰ ਬਾਹਰ ਛੱਡਿਆ ਹੋਇਆ ਠੀਕ ਹੈ ਉਹ ਅਧਿਕਾਰੀਆਂ ਦੇ ਮੈਂ ਨਾਮ ਲੈ ਰਹੀਆਂ ਜੇ ਕੁਝ ਵੀ ਕਹਿ ਰਹੀਆਂ ਉਹਨਾਂ ਨੂੰ ਕਹਿ ਕੇ ਮੈਨੂੰ ਕੁਝ ਵੀ ਕਰਵਾ ਸਕਦੀ ਹੈ ਮੇਰੇ ਬੱਚਿਆਂ ਸਮੇਤ ਕੋਈ ਵੀ ਗੱਲਬਾਤ ਹੋ ਗਈ ਅਮਨਦੀਪ ਹੋਂਦਾ ਪਰਿਵਾਰ ਤੇ ਉਹ ਅਧਿਕਾਰੀਆਂ ਦੇ ਮੈਂ ਬਾਹਰ ਨਾਮ ਪੋਸਟ ਪਾ ਕੇ ਜਾਊਂਗੀ ਜੇ ਮੈਨੂੰ ਕੋਈ ਵੀ ਉਨਨੀਤੀ ਹੋ ਗਈ ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਸੀ ਆ ਪ੍ਰਾਪਰਟੀ ਕੀ ਪ੍ਰਾਪਰਟੀ ਹੈਗੀ ਹੈ ਪ੍ਰਾਪਰਟੀ ਆ ਜੀ ਅਦਰਸ਼ਨਗਰ ਦੇ ਵਿੱਚ 500 ਗਜ ਦਾ ਪਲਾਟ ਐਂਦੇ ਭਰਾ ਦੇ ਨਾਮ ਤੇ ਵਿਰਾਟ ਗ੍ਰੀਨ ਮੰਨੇ ਤਾਂ ਨਿਕਲੋਣੀ ਹੈ ਅੱਤੇ ਕਰੋੜਾਂ ਦੀ ਕੋਠੀ ਆ ਕੱਲੀ ਰਹਿੰਦੀ ਆ ਕੋਟੇ ਅਮਨਦੀਪਪੁਰ ਕਾਂਸਟੇਬਲ ਬੈਟ ਨੰਬਰ 1248 ਚੱਕ ਫਤਿਹ ਸਿੰਘ ਵਾਲਾ ਉੱਥੇ ਵੀ ਇਹਨੇ ਕੋਠੀ ਬਣਾ ਰੱਖੀ ਆ ਠੀਕ ਆ ਜੀ ਕਿਸਾਨ ਚੌਕ ਤੋਂ ਅੱਗੇ ਕਲੋਨੀ ਕੱਟੀ ਆ ਉੱਥੇ ਵੀ ਪਲਾਟ ਆ ਵਰਨਾ ਆਡੀ ਥਾਰ ਬੁਇਟ ਸਕੂਟਰੀ 2 ਲੱਖ ਦੇ ਘੜੀਆਂ ਸੋਨੇ ਦੇ ਚੈਨਾ ਇਹਦੇ ਵੀਡੀਓ ਚ ਪਈਆਂ ਕਿੱਥੋਂ ਆ ਰਹੀਆਂ ਨੇ ਦੂਜੇ ਘਰ ਇਹਨਾਂ ਨੇ ਐਫ ਆਈ ਆਰ ਦੱਚ ਕੀਤੀ ਹੈ ਹੋਂਦੇ ਤਾਂ ਲਾਲ ਸਿੰਘ ਬਸਤੀ ਦਾ ਹੈਡਰ ਦੱਸਦਿਆਂਗਾ ਇਹ ਲਾਲ ਸਿੰਘ ਬਸਤੀ ਨਹੀਂ ਵਿਰਾਟ ਗ੍ਰੀਨ ਦੇ ਵਿੱਚ ਇਹ ਆਪਦੇ ਆਪ ਨੂੰ ਬਚਾਣਾ ਚਾਹੁੰਦੇ ਆ ਜਾਂ ਅਫਸਰ ਬਚਾਣਾ ਚਾਹੁੰਦੇ ਆ ਲਾਸਿੰਗ ਬਸਤੀ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ ਵਿਰਾਟ ਗ੍ਰੀਨ ਮਲਟਾਨੀਆ ਪੁੱਲ ਵਿਰਾਟ ਗ੍ਰੀਨ ਪਾਰਕ ਉੱਥੇ ਉਹਦੇ ਨਾਲ ਐਡਰੈਸ ਰੱਖੋ ਨਾ ਤੁਸੀਂ ਐਫ ਆਈ ਆਰ ਚ ਲਾਸਿੰਗ ਬਸਤੀ ਕੌਣ ਲਿਖ ਰਹੇ ਹੋ ਇਹ ਅਫਸਾਦੀ ਮਿਲੀ ਪੱਤ ਤੱਕਈ ਨਹੀਂ ਸਪੋਰਟ ਕਰ ਰਹੇ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੀਆਂ ਸਪੋਰਟ ਨਾ ਕਰੋ ਬਖਸ਼ੋ ਇਹ ਜੇ ਬੰਦਿਆਂ ਨੂੰ ਜੇਲ੍ਹ ਭੇਜੋ ਬਰਡੋਜਰ ਪੇ ਰਿਆ ਜਾਵੇ ਇਹਦੇ ਘਰ ਤੇ ਹਰ ਹਾਲਤ